ਸੁਹਾਗ ਜਵੈਲਰ ਦੇ ਮਾਲਕ ਪ੍ਰਧਾਨ ਬਨੀਤ ਅਸ਼ਟ ਵੱਲੋਂ ਗੁਰੂ ਦੀ ਅਪਾਰ ਕਿਰਪਾ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਸਮਰਪਿਤ ਸੰਗਤਾਂ ਲਈ ਲੰਗਰ ਲਗਾਏ ਗਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੀਆਂ ਹਲਕੇ ਦੀਆਂ ਮੁੱਖ ਸ਼ਖਸੀਅਤਾਂ ਨੇ ਸੰਗਤਾਂ ਦੇ ਨਾਲ ਜਿੱਥੇ ਲੰਗਰਾਂ ਵਿੱਚ ਆਪਣੀ ਸੇਵਾ ਨਿਭਾਈ, ਉੱਥੇ ਹੀ ਉਹਨਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਕੁਰਬਾਨੀ ਨੂੰ ਕੋਟ-ਕੋਟ ਪ੍ਰਣਾਮ ਕੀਤਾ। ਇਸ ਮੌਕੇ ਕੌਂਸਲਰ ਰਜਿੰਦਰ ਗਹੀਰ ਨੇ ਆਖਿਆ ਕਿ ਅਗਲੇ ਸਾਲ ਲੰਗਰ ਲਗਾਉਣ ਦੇ ਨਾਲ-ਨਾਲ ਦਸਤਾਰਾਂ ਦਾ ਵੀ ਲੰਗਰ ਲਗਾਇਆ ਜਾਵੇਗਾ, ਤਾਂ ਜੋ ਬੱਚਿਆਂ ਨੂੰ ਦਸਤਾਰ ਬੰਨ੍ਹਣੀ ਸਿਖਾਈ ਜਾਵੇ। ਇਸ ਮੌਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਕੇ ਲੰਗਰ ਵੀ ਅਤੁੱਟ ਵਰਤਾਏ ਗਏ। ਦੋਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸੁਹਾਗ ਜੁਐਲਰ ਵਾਲੇ ਮੇਰਾ ਭਤੀਜਾ, ਮੇਰਾ ਬੱਚਾ ਬਨੀਤ ਅਸ਼ਟ, ਇਹ ਲੰਬੇ ਸਮੇਂ ਤੋਂ ਲੰਗਰ ਲਾਉਂਦੇ ਰਹੇ ਨੇ ਤੇ ਲਾ ਵੀ ਰਹੇ ਨੇ। ਇਹਨਾਂ ਦਾ ਲੰਗਰ ਲਾਉਣ ਦਾ ਮਕਸਦ ਇਹ ਆ ਵੀ ਨਾਲੇ ਤਾਂ ਸਾਰੇ ਜਾਣੇ ਇਕੱਠੇ ਹੋ ਕੇ ਸੇਵਾ ਹੋ ਜਾਂਦੀ ਆ, ਨਾਲੇ ਕਹਿੰਦੇ ਪੁੰਨ ਨਾਲੇ ਫਲੀਆਂ, ਤੇ ਨਾਲੇ ਭੈਣ ਭਰਾ ਸਾਰੇ ਇਕੱਠੇ ਹੋ ਜਾਂਦੇ ਨੇ। ਇਹ ਬਹੁਤ ਵਧੀਆ ਉਪਰਾਲਾ ਆ ਸਾਰੇ ਭੈਣ ਭਾਈਆਂ ਨੂੰ, ਕਿਉਂਕਿ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਨੇ ਆਪਣੇ ਬੱਚਿਆਂ ਦੀਆਂ, ਇਹ ਅਸੀਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ ਹੈਗੇ। ਇਹ ਵੀ ਅਸੀਂ ਬਹੁਤ ਘੱਟ ਕਰ ਰਹੇ ਹਾਂ, ਪਰ ਜੋ ਵੀ ਕਰ ਰਹੇ ਹਾਂ ਅਸੀਂ ਇਸ ਨੂੰ ਸ਼ਾਬਾਸ਼ ਦਿੰਦੇ ਹਾਂ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ ਤੇ ਹਮੇਸ਼ਾ ਇਸ ਤਰ੍ਹਾਂ ਹੀ ਲੰਗਰ ਲਾਉਂਦਾ ਰਹੇ ਤੇ ਭੈਣ ਭਰਾਵਾਂ ਨੂੰ ਇਕੱਠੇ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੁਹਾਗ ਜੁਐਲਰ ਦੀ ਸ਼ੋਪ ਤੇ ਬਨੀਤ ਅਸ਼ਟ ਜੀ ਦੇ ਕੋਲ ਲੰਗਰ ਦੀ ਸੇਵਾ ਕਰਨ ਲਈ ਸਾਰੇ ਇਕੱਤਰ ਹੋਏ ਹਾਂ। ਅੱਜ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਜੋ ਕਚਹਿਰੀ, ਸੂਬਾ ਕਚਹਿਰੀ ਸੀਗਾ, ਤਾਂ ਉਸ ਦਾ ਦੂਸਰਾ ਦਿਨ ਸੀ ਤੇ ਫਤਿਹਗੜ੍ਹ ਦੀ ਦੂਜੇ ਦਿਨ ਦੀ ਸਭਾ ਚੱਲ ਰਹੀ ਆ। ਸੇਵਾ ਦਾ ਕੋਈ ਰੂਪ ਨਹੀਂ ਹੁੰਦਾ, ਇਹ ਅਣਥੱਕ ਹਰੇਕ ਇਨਸਾਨ ਹਰੇਕ ਜਾਤ ਪਾਤ ਤੋਂ ਉੱਪਰ ਉੱਠ ਕੇ ਕਰਵਾ ਸਕਦਾ ਵਾ। ਅੱਜ ਦਾ ਜਿਹੜਾ ਸਮਾਂ ਵਾ, ਉਹ ਜੋ ਇੱਕ ਕੱਟੜਵਾਦ ਆ, ਸਿੱਖੀ ਆ, ਸਿੱਖੀ ਦੇ ਜੋ ਸਰੂਪ ਨੇ ਉਹਨਾਂ ਨੂੰ ਸਾਂਭਣ ਦੀ ਜ਼ਰੂਰਤ ਆ। ਸਾਨੂੰ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਣ ਦੀ ਜ਼ਰੂਰਤ ਆ। ਜੋ ਸਾਡਾ ਇਤਿਹਾਸ ਆ, ਉਹ ਪੰਜਾਬ ਸਰਕਾਰ ਦੁਆਰਾ ਸਕੂਲਾਂ ਦੀਆਂ ਕਿਤਾਬਾਂ ਵਿੱਚੋਂ ਅਲੋਪ ਹੋ ਗਿਆ।
ਸਾਨੂੰ ਆਪਣੇ ਬੱਚਿਆਂ ਦੇ ਪ੍ਰਤੀ ਜੋ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਾਈ ਪੜ੍ਹਾਉਂਦੇ ਹਾਂ ਅਸੀਂ, ਉਹਨਾਂ ਦੇ ਕੋਲ ਸਾਡੇ ਸਿੱਖੀ ਦੇ ਇਤਿਹਾਸ ਦੀ 0% ਉਮੀਦ ਆ। ਸਾਡੇ ਕੋਲ ਕੁਝ ਵੀ ਅਜਿਹਾ ਕੁਝ ਨਹੀਂ ਰਿਹਾ ਹੈਗਾ ਜਿਸ ਨੂੰ ਅਸੀਂ ਆਪਣੇ ਬੱਚਿਆਂ ਨੂੰ ਪ੍ਰਫੁੱਲਤ ਕਰ ਸਕੀਏ ਤੇ ਸਿੱਖੀ ਦੇ ਪ੍ਰਤੀ ਉਹਨਾਂ ਨੂੰ ਉਜਾਗਰ ਕਰ ਸਕੀਏ। ਸਾਨੂੰ ਅੱਜ ਅਜਿਹੇ ਲੰਗਰਾਂ ਦੇ ਨਾਲ ਦੇ ਨਾਲ, ਜਿੱਦਾਂ ਕਿ ਨਾਲ ਇਹਨਾਂ ਨੇ ਅੱਜ ਛੋਟੇ ਸਾਹਿਬਜ਼ਾਦੇ ਫੋਟੋ ਦਿਖਾ, ਮੂਵੀ ਦਿਖਾ ਰਹੇ ਨੇ, ਹੋਰ ਮੂਵੀਆਂ ਲਗਾਉਣਗੇ, ਸਾਨੂੰ ਅੱਜ ਇਹੋ ਜਿਹੇ ਉਪਰਾਲਿਆਂ ਦੀ ਵੀ ਨਾਲ ਦੀ ਨਾਲ ਲੋੜ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਨੀਤ ਸਿੰਘ ਆਸਟੋਣਾ ਚਲਾ ਰਹੇ ਨੇ। ਅਸੀਂ ਇਹਨਾਂ ਦੇ ਨਾਲ ਨਾਲ ਅਗਲੇ ਸਾਲ ਤੋਂ ਪੱਗਾਂ ਦਾ ਵੀ ਪ੍ਰੋਗਰਾਮ ਇਸ ਦੁਕਾਨ ਦੇ ਉੱਤੇ ਸ਼ੁਰੂ ਕਰ ਦਿਆਂਗੇ, ਵੀ ਜਿਹੜੇ ਸਿੱਖ ਪੱਗਾਂ ਤੋਂ ਹੋ ਚੁੱਕੇ ਸੀ, ਉਹਨਾਂ ਨੂੰ ਅਸੀਂ ਪੱਗ ਬੰਨ੍ਹਣ ਲਈ ਇੱਥੇ ਇੱਕ ਮੁੰਡਾ ਪੱਕਾ ਲਾਤਾ ਵੀ ਉਹ ਹਰ ਸਾਲ ਪੱਗਾਂ ਬੰਨ੍ਹਾ ਕੇ ਇਹ ਦਿਹਾੜੇ ਨੂੰ ਸਮਰਪਿਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਛੋਟੇ ਵੀਰ ਬਨੀਤ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਜੋ 7 ਪੋਹ ਤੋਂ ਲੈ ਕੇ 13 ਪੋਹ ਤੱਕ ਪੂਰੇ ਪਰਿਵਾਰ ਦੀ ਸ਼ਹਾਦਤ ਨੂੰ ਤਾਂ ਯਾਦ ਕਰਦੇ ਆ, ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੁੰਦਿਆਂ ਨੇ ਜੋ ਲੰਗਰ ਲਾਏ ਨੇ, ਅਸੀਂ ਇਹਨਾਂ ਦਾ ਇਸ ਗੱਲ ਦਾ ਬਹੁਤ ਧੰਨਵਾਦੀ ਹਾਂ ਔਰ ਬਹੁਤ ਵਧੀਆ ਉਪਰਾਲਾ। ਇਹ ਦੋਰਾਹਾ ਸਾਡਾ ਸ਼ਹਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ, ਕਿਉਂਕਿ ਉਸ ਕੌਮ ਦੇ ਮੋਢੀ ਜਾਂ ਇਸ ਪਰਿਵਾਰ ਦੇ ਮੋਢੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਡੇ ਛੇਵੇਂ ਪਾਤਸ਼ਾਹ ਜੀ ਤੋਂ ਚੱਲ ਕੇ 10ਵੇਂ ਪਾਤਸ਼ਾਹ ਜੀ ਤੱਕ ਬੜੇ ਕਸ਼ਟ ਔਰ ਬੜੇ ਸਾਡੀ ਸਿੱਖੀ ਲਈ ਬਹੁਤ ਘਾਲਣਾਂ ਘਾਲੀਆਂ ਨੇ। ਪਰ ਅੱਜ ਅਫਸੋਸ ਆ ਵੀ ਸਾਡੇ ਪੰਜਾਬ 'ਚੋਂ ਪੰਜਾਬੀਅਤ ਵੀ ਅਲੋਪ ਹੁੰਦੀ ਜਾ ਰਹੀ ਆ, ਸਿੱਖੀ ਤਾਂ ਬਹੁਤ ਦੂਰ ਚਲੀ ਗਈ। ਇਹੋ ਜਿਹੇ ਕੋਸ਼ਿਸ਼ਾਂ ਕਰਕੇ, ਇਹੋ ਜਿਹੇ ਉਪਰਾਲੇ ਕਰਕੇ ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੀਏ ਔਰ ਪੰਜਾਬੀਅਤ ਦੇ ਨਾਲ ਜੋੜੀਏ, ਕਿਉਂਕਿ ਸਾਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਔਰ ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਨੀਤ ਅਸ਼ਟ ਜੀ ਦੋ ਸੁਹਾਗ ਜਵੈਲਰ ਵਾਲਿਆਂ ਦੁਆਰਾ ਇਹ ਲੰਬੇ ਸਮੇਂ ਤੋਂ ਲੰਗਰ ਲਾਇਆ ਜਾ ਰਿਹਾ ਹੈ, ਜੋ ਕਿ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਤੇ ਇਹ ਦਰਸਾਉਂਦਾ ਹੈ, ਇਹ ਲੰਗਰ ਲਾਉਣ ਦਾ ਮੇਨ ਮਕਸਦ ਇਹ ਹੈ, ਜੋ ਕੋਈ ਵੀ ਲੰਗਰ ਲੱਗਦਾ ਉਸ ਦਾ ਮੇਨ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਵਧੀਕੀਆਂ ਕੀਤੀਆਂ, ਅੱਜ ਉਹਨਾਂ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ, ਔਰ ਜਿਨ੍ਹਾਂ ਨਾਲ ਵਧੀਕੀਆਂ ਹੋਈਆਂ ਨੇ ਔਰ ਜੋ ਧਰਮ ਦੇ ਰਾਹ ਤੇ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਜਿਵੇਂ ਕਿ ਬਾਬਾ ਜ਼ੋਰਾਵਰ ਸਿੰਘ ਜੀ ਨੇ ਕਿਹਾ ਸੀਗਾ ਕਿ ਇੱਥੇ ਵੱਡੇ ਤੋਂ ਵੱਡਾ ਨਿਸ਼ਾਨ ਸਾਹਿਬ ਝੂਲਣਗੇ, ਸੋ ਉਹ ਝੂਲਦੇ ਨੇ ਤੇ ਅੱਜ ਉੱਥੇ ਲੰਗਰ ਲੱਗਦੇ ਨੇ। ਜਿਨ੍ਹਾਂ ਨੇ ਵਧੀਕੀਆਂ ਕੀਤੀਆਂ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਵੀ ਨਹੀਂ। ਜਿਹੜੀ ਔਰੰਗਜ਼ੇਬ ਦੀ ਮਜ਼ਾਰ ਔਰੰਗਾਬਾਦ ਹੈ, ਉੱਥੇ ਜੇ ਕੋਈ ਸੈਲਾਨੀ ਜਾਂਦਾ ਹੈ ਤਾਂ ਉਸ ਤੋਂ 10-20 ਰੁਪਏ ਲੈ ਕੇ ਉਸਦੇ ਮੜ੍ਹੀ ਤੇ ਦੀਵਾ ਬਾਲਿਆ ਜਾਂਦਾ ਹੈ, ਜਦ ਕਿ ਇੱਥੇ ਬੇਸ਼ੁਮਾਰ ਲੰਗਰ ਲੱਗਦੇ ਨੇ ਜਿਨ੍ਹਾਂ ਨਾਲ ਵਧੀਕੀਆਂ ਹੋਈਆਂ ਔਰ ਧਰਮ ਦੇ ਰਾਹ ਤੇ ਜੋ ਚੱਲੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਤੇ ਸਾਰੇ ਆਏ ਹੋਏ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।